ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰੀਤ ਭੁਟਾਲ, ਜੋ ਕਿ ਮੇਰਾ ਪਿੰਡ ਹੈ ਭੁਟਾਲ ਕਲਾਂ, ਵੱਡੀ ਭੁਟਾਲ ਵੀ ਕਹਿ ਸਕਦੇ ਹਾਂ। ਦੇਖੋ ਜੀ, ਇੱਕ ਮੱਝ ਦੀ ਵੀਡੀਓ ਬਣਾ ਰਿਹਾ, ਇੱਕ ਮੱਝ ਦਿਖਾਣੀ ਹੈ ਤੁਹਾਨੂੰ। ਮੈਂ ਨਵਾਂ ਨਵਾਂ ਵੀਡੀਓ ਬਣਾਉਣ ਲੱਗਿਆ, ਜੇ ਕਈ ਵਾਰੀ ਬੋਲਣ ਚੱਲਣ ਦੇ ਵਿੱਚ ਜਾਂ ਕੋਈ ਹੋਰ ਗਲਤੀ ਹੋਈ ਹੋਵੇ ਤਾਂ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਸਕਦੇ ਹੋ, ਆਪਾਂ ਉਸ ਗਲਤੀ ਨੂੰ ਸੁਧਾਰ ਲਵਾਂਗੇ। ਹਾਂਜੀ, ਵੀਡੀਓ ਬਣਾ ਰਿਹਾ ਜੀ ਪਿੰਡ ਭੁਟਾਲ ਕਲਾਂ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਵੱਡੀ ਭੁਟਾਲ ਵੀ ਕਹਿ ਸਕਦੇ ਹਾਂ। ਇਹ ਪਿੰਡ ਜਾਖਲ ਹਰਿਆਣਾ ਦੇ ਨੇੜੇ ਹੈ। ਇੱਕ ਮੂਣਕ ਪੈਂਦਾ ਨੇੜੇ ਤੇ ਲਹਿਰਾ ਪੈ ਜਾਂਦਾ ਨੇੜੇ, ਵਿਚਾਲੇ ਇਹ ਪਿੰਡ ਹੈ। ਭਰਾ ਨੇ ਹੋਰ ਵੀ ਪਸ਼ੂ ਰੱਖੇ ਹੋਏ ਨੇ, ਚੈੱਕ ਕਰ ਸਕਦੇ ਹੋ। ਇਸ ਮੱਝ ਦੀ ਜਾਣਕਾਰੀ ਦੇ ਰਿਹਾ, ਪੂਰੀ ਜਾਣਕਾਰੀ ਭਰਾ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਆਈ ਖੋਲ ਨਾ ਇੱਕ ਮਿੰਟ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਣਾ ਨਾਮ ਬੋਲੋ ਬਾਈ।
ਵਿੱਕੀ ਸਿੰਘ ਜੀ।
ਅੱਛਾ ਜੀ, ਪਿੰਡ ਭੁਟਾਲ ਕਲਾਂ।
ਪਿੰਡ ਭੁਟਾਲ ਕਲਾਂ ਜੀ।
ਅੱਛਾ, ਨੰਬਰ ਬੋਲ ਬਾਈ ਪਹਿਲਾਂ ਬੰਨ ਦੇ।
ਛਿਹੱਤਰ ਚਾਰ ਸੌ ਸੱਤ ਬਾਰਾਂ ਇੱਕ ਪਚਾਸੀ।
ਠੀਕ ਹੈ ਜੀ, ਤੇ ਮੱਝ ਦਾ ਸੂਆ ਦੱਸੋ ਕਿਹੜਾ ਹੈ?
ਸੂਆ ਤੀਜੇ ਜੀ।
ਅੱਛਾ, ਬੰਨ ਦੇ। ਅੱਛਾ, ਸੂਆ ਤੀਜਾ। ਦੇਖੋ ਜੀ, ਝੋਟੀ ਖੜੀ ਚੈੱਕ ਕਰੋ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਚੈੱਕ ਕਰ ਸਕਦੇ ਹੋ ਤੁਸੀਂ ਝੋਟੀ ਨੂੰ। ਬਾਕੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ ਤੇ ਝੋਟੀ ਤੋਰ ਕੇ ਵੀ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਉਂਦੇ ਆ। ਚੱਲ ਬਈ ਤੋਰ ਬਈ। ਬਾਕੀ ਜਾਣਕਾਰੀ ਤੁਹਾਨੂੰ ਸਾਰੀ ਲੈ ਕੇ ਦਵਾਂਗੇ। ਇਹ ਬੱਚਾ ਦੇਖੋ ਜੀ, ਝੋਟੀ ਤੁਰਦੀ ਚੈੱਕ ਕਰੋ। ਝੋਟੀ ਦੀ ਹਾਈਟ ਲੈਂਥ ਤੇ ਉੱਨੀ ਇੱਕੀ ਸਾਈਡ ਜ਼ਰੂਰ ਲੈਂਦੀ ਹੈ। ਦੇਖੋ ਕੁੰਡੇ ਸਿੰਗ, ਉੱਨੀ ਇੱਕੀ ਸਾਈਡ ਜ਼ਰੂਰ ਲੈਂਦੀ ਹੈ। ਆਪਣਾ ਦੱਸਣ ਦਾ ਫਰਜ਼ ਹੈ, ਕੱਲ ਨੂੰ ਦੂਰੋਂ ਭਰਾਵੋ ਚੱਲ ਕੇ ਆਵੇ ਫੇਰ ਲਾਂਭੇ ਵਾਲਾ ਕੰਮ ਹੋ ਜਾਂਦਾ ਹੈ। ਬੰਦੇ ਬੰਦੇ ਲੈ ਬਾਈ, ਇੱਥੇ ਬੰਨ ਲਾ ਕੇਰਾਂ। ਵੀਡੀਓ ਝੋਟੀ ਦਿਖਾਣੇ, ਸਾਈਡ ਜ਼ਰੂਰ ਲੈਂਦੀ ਹੈ ਉੱਨੀ ਇੱਕੀ ਕਵੈਣੀ ਵਾਲੀ। ਕੋਈ ਦੂਰੋਂ ਭਰਾ ਚੱਲ ਕੇ ਆਵੇ, ਆਲਾ ਕਹਿ ਦਿੰਦਾ ਸਾਨੂੰ ਦੱਸਿਆ ਨਹੀਂ ਹੈਗਾ। ਬਾਕੀ ਜਾਣਕਾਰੀ ਭਰਾ ਤੋਂ ਲੈਣੇ ਆ। ਇਹ ਬੱਚਾ ਕੱਟਾ ਮਗਰ ਹੈ। ਹਾਂਜੀ ਬਾਈ ਜੀ, ਸੂਆ ਇਹਦਾ?
ਸੂਆ ਤੀਜੇ ਜੀ।
ਅੱਛਾ ਜੀ, ਤੇ ਕਿੰਨੇ ਦਿਨਾਂ ਦੀ ਸੂਈ ਹੈ?
ਹਫਤਾ ਹੋ ਗਿਆ ਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਦਸ ਕਿਲੋ ਤਿਆਰ।
ਹੁਣ ਦਸ ਕਿਲੋ ਤਿਆਰ ਹੈ?
ਹਾਂ, ਬਾਰਾਂ ਤੇਰਾਂ ਕਿਲੋ ਦੁੱਧ ਕਰਦੀ ਵਧੀਆ।
ਅੱਛਾ ਜੀ, ਤੇ ਇਹਦਾ ਰੇਟ ਕੀ ਹੈ ਫਿਰ?
ਰੇਟ ਇਹਦਾ ਇੱਕ ਲੱਖ ਸੋਲਾਂ ਹਜ਼ਾਰ, ਮੌਕੇ ਤੇ ਵਧੀਆ ਮਾਨਤਾਨ ਹੋ।
ਅੱਛਾ ਜੀ, ਬਾਈ ਕਹਿੰਦਾ ਰੇਟ ਹੈਗਾ ਇੱਕ ਲੱਖ ਸੋਲਾਂ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਏਗਾ। ਹੁਣ ਆਪਾਂ ਮੱਝ 'ਚ ਧਾਰਾਂ ਮਾਰ ਕੇ ਦਿਖਾਉਂਦੇ ਆ, ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਝੋਟੀ ਦਾ ਪਸਮਾ ਵੀ ਦਿਖਾਵਾਂਗੇ।
ਬਾਈ ਨੇ ਬੱਚਾ ਲਾਤਾ, ਤੁਹਾਨੂੰ ਧਾਰਾਂ ਚੈੱਕ ਕਰਾਵਾਂਗੇ, ਧਾਰਾਂ ਮਾਰ ਕੇ ਦਿਖਾ ਦਾਂਗੇ। ਬਹੁਤ ਹਾਈਟ ਲੈਂਥ ਦੀ ਝੋਟੀ, ਦਰਮਿਆਨੇ ਕੱਦ ਦੀ ਹੈ, ਕੋਈ ਜ਼ਿਆਦਾ ਵੱਡੀ ਵੀ ਨਹੀਂ ਹੈਗੀ, ਜ਼ਿਆਦਾ ਛੋਟੀ ਨਹੀਂ, ਮੀਡੀਅਮ ਹਾਈਟ ਹੈ। ਦੇਖੋ ਜੀ, ਬੱਚਾ ਚੁੰਗ ਰਿਹਾ। ਦੇਖੋ ਜੀ, ਮੱਝ ਨੇ ਪਸਮਾ ਕਰ ਲਿਆ। ਇੱਧਰ ਨੂੰ ਹੋਈ ਰਹੋ। ਦੇਖੋ ਜੀ, ਮੱਝ ਨੇ ਪਸਮਾ ਕਰ ਲਿਆ। ਬਾਈ ਕਹਿੰਦਾ ਆਪਾਂ ਚੋ ਕੇ ਦਿਖਾ ਦਾਂਗੇ ਮੱਝ ਨੂੰ। ਦੇਖੋ ਜੀ, ਪਸਮਾ ਕਰ ਲਿਆ, ਪਿੱਛੇ ਚੈੱਕ ਕਰੋ। ਹੋਏ, ਦੇਖੋ ਜੀ, ਪਿੱਛੇ ਚੈੱਕ ਕਰ ਸਕਦੇ ਹੋ। ਲੈ ਬਾਈ, ਚੋ ਦੇ ਕਰਾਂ, ਧਾਰਾਂ ਮਾਰਦੇ ਪਹਿਲਾਂ ਪਹਿਲਾਂ ਅਗਲੇ ਥਣਾਂ 'ਚ ਧਾਰਾਂ ਮਾਰਦੇ। ਦੇਖੋ ਜੀ, ਧਾਰਾਂ ਚੈੱਕ ਕਰ ਸਕਦੇ ਹੋ। ਹੁਣ ਪਿਛਲੇ 'ਚ ਮਾਰਦੇ। ਦੇਖੋ, ਧਾਰਾਂ ਚੈੱਕ ਕਰ ਸਕਦੇ ਹੋ। ਇੰਨੇ ਬਾਈ ਚੋਂਦਾ ਹੈ, ਮੈਂ ਵੀਡੀਓ ਸਟਾਪ ਕਰ ਰਿਹਾ, ਠੀਕ ਹੈ। ਤੁਹਾਨੂੰ ਫੁੱਲ ਕਰਕੇ ਦਿਖਾਵਾਂਗੇ, ਬਾਈ ਨੂੰ ਚੋ ਲੈਣ ਦਿਓ। ਵੀਡੀਓ 'ਚ ਬਣੇ ਰਹੋ ਦੋਸਤੋ। ਹਾਂਜੀ, ਬਾਈ ਨੇ ਧਾਰ ਕੱਢ ਲਈ। ਦੇਖੋ ਜੀ, ਚੈੱਕ ਕਰ ਸਕਦੇ ਹੋ, ਥਣ ਖਾਲੀ ਹੋ ਗਏ ਨੇ। ਦੁੱਧ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਦੋਨੇ ਟਾਈਮਾਂ ਦਾ ਦਸ ਕਿਲੋ ਹੈ। ਬਾਕੀ ਥੋੜਾ ਜਿਹਾ ਬਾਈ ਬੱਚੇ ਨੂੰ ਛੱਡ ਦੇ, ਕਿਤੇ ਭੁੱਖਾ ਮਰ ਜੇ।
ਕੋਈ।
ਹਾਂ, ਦੇਖੋ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਅਗਲੇ ਥਣਾਂ 'ਚ ਦੁੱਧ ਵੱਧ ਛੱਡਤਾ, ਪਿੱਛੋਂ ਖਾਲੀ ਕਰ। ਦੇਖੋ ਜੀ, ਇਹ ਮੱਝ ਵਿਕਾਊ ਹੈ ਜੀ। ਪਿੰਡ ਹੈਗੇ ਭੁਟਾਲ ਕਲਾਂ। ਬਸ ਬਾਈ ਰੱਖ ਦੇ। ਪਿੰਡ ਭੁਟਾਲ ਕਲਾਂ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਆ। ਤੇ ਨੰਬਰ ਚੱਲੇਗਾ ਸਕਰੀਨ ਤੇ, ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਇਹ ਬਾਈ ਦੀ ਮੱਝ ਵਿਕਾਊ ਹੈ ਜੀ। ਮੁੱਲ ਹੈਗਾ ਜੀ ਇੱਕ ਲੱਖ ਸੋਲਾਂ ਹਜ਼ਾਰ। ਆਏ ਤਾਂ ਆਏ ਗਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਵੇਗਾ। ਤੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਜੀ।